ਮੇਰੇ ਕੋਲ ਤੁਸੀਂ ਆਏ ਹੋ, ਠੀਕ ਹੈ? ਹੈ ਬਈ ਅਰਮਾਨ ਜੀ, ਮੇਰੇ ਕੋਲ ਆਏ ਹੋ ਤੁਸੀਂ, ਆਪ ਫੋਨ ਕੀਤਾ।
हाँ जी।
ਉਹ ਤੋਂ ਬਾਅਦ ਇਹ ਕਹਿੰਦੇ ਅਸੀਂ ਪ੍ਰਾਸ਼ਚਿਤ ਦਾ ਸਾਨੂੰ। ਮੈਂ ਕਿਹਾ ਯਾਰ, ਮੈਂ ਵੈਸੇ ਹੱਸ ਕੇ ਕਿਹਾ, ਮੈਂ ਪ੍ਰਾਸ਼ਚਿਤ ਦਾ ਮਾਫ, ਜੋ ਤੁਹਾਡੇ ਕੋਲ ਗਲਤੀ ਤਾਂ ਸਭ ਨੇ ਦੇਖ ਲਈ, ਪਰ ਪ੍ਰਾਸ਼ਚਿਤ ਕਿੱਦਾਂ ਪਤਾ ਲੱਗੂਗਾ? ਇਹ ਕਹਿੰਦੇ ਕਿ ਅਸੀਂ 7 ਦਿਨ ਮੰਦਿਰ 'ਚ ਸਾਫ਼ ਸਫਾਈ ਕਰ ਦਾਂਗੇ। ਮੈਂ ਕਿਹਾ 7 ਦਿਨ ਜ਼ਿਆਦਾ ਹੁੰਦੇ, ਆ ਜਾਓਗੇ ਰੋਜ਼?
महाराज जी, आज भी उसकी तबीयत खराब, फिर वो मंदिर जाने के लिए बोल रहे हैं।
ਮੈਂ ਕਿਹਾ ਠੀਕ ਹੈ ਯਾਰ, ਵੀ ਇੰਨੀ ਆਣਾ ਔਖਾ ਹੁੰਦਾ ਕਿਉਂਕਿ ਜੀਰਕਪੁਰ ਤੋਂ ਹੈ, ਜੀਰਕਪੁਰ ਖਰੜ ਨਾਲ ਨਾਲ ਹੀ ਹੈ, ਪਰ 1.5 2 ਘੰਟੇ ਲੱਗ ਜਾਂਦੇ ਆ, ਟ੍ਰੈਫਿਕ ਹੁੰਦਾ ਹੈ। ਕਹਿੰਦੇ ਨਹੀਂ ਆਉਂਗੇ, ਆ ਵੀ ਰਹੇ 2-3 ਦਿਨ ਹੋ ਗਏ। ਸਫਾਈ ਕਰ ਰਹੇ ਆ, ਮੱਥਾ ਟੇਕ ਰਹੇ, ਸਭ ਕੁਝ। ਫੇਰ ਵੀ ਉਸ ਤੋਂ ਬਾਅਦ ਜੇ ਇਹਨਾਂ ਨੂੰ ਜਲੀਲ ਕਰਨਾ, ਹਰ ਤੀਏ ਦਿਨ ਕੋਈ ਨਾ ਕੋਈ ਪ੍ਰੈਸ ਕਾਨਫਰੰਸ, ਕੋਈ ਕਿਤੇ ਕੰਪਲੇਂਟ, ਕਦੇ ਕੁਛ। ਇਹਨਾਂ ਦਾ ਕਸੂਰ ਇਹੀ ਹੈ ਵੀ ਇਹਨਾਂ ਦੇ ਕੋਲ ਜੇ ਚਾਰ ਛਿੱਲੜ ਨੇ। ਅੱਜ ਤੋਂ ਆਹ ਕੁੜੀ ਨੂੰ ਮੈਂ ਮੰਨਿਆ ਭੈਣ, ਜਿਹੜਾ ਇਹਨੂੰ ਕੋਈ ਪਰੇਸ਼ਾਨ ਕਰੇਗਾ, ਥ੍ਰੈਟ ਕਰੇਗਾ, ਅੱਗੇ ਅਸੀਂ ਖੜੇ ਆ। ਜੇ ਕੋਈ ਥਾਣੇ ਵਾਲੇ ਨੂੰ, ਜਿਵੇਂ ਪੁਲਿਸ ਨੂੰ ਕਈ ਬੰਦੇ ਪ੍ਰੈਸ਼ਰ ਪਾ ਰਹੇ ਜੀ ਅਸੀਂ ਘਿਰਾਵ ਕਰਾਂਗੇ ਥਾਣੇ ਦਾ ਜੇ ਪਰਚਾ ਦਰਜ ਹੋਇਆ, ਜੇ ਪੁਲਿਸ ਨੇ ਇਹਨਾਂ ਦੇ ਖਿਲਾਫ ਜੇ ਕਾਰਵਾਈ ਕਰਨੀ ਹੈ ਨਾ, ਜਿੰਨੀਆਂ ਫਿਲਮਾਂ ਬਣਦੀਆਂ ਨੇ, ਦੇਖੋ ਮੈਂ ਫੇਰ ਕਹਿ ਰਿਹਾ, ਮੈਂ ਇਸ ਚੀਜ਼ ਦਾ ਸਮਰਥਕ ਨਹੀਂ ਆ, ਇਸ ਚੀਜ਼ ਦਾ ਕੋਈ ਸਮਰਥਕ ਨਹੀਂ ਹੈ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਚਲੋ ਜੇ ਇਹਨਾਂ ਤੋਂ ਗਲਤੀ ਹੋ ਗਈ, ਬੱਚਿਆਂ ਲਈ ਨੇ ਕੀਤਾ, ਉਹ ਪ੍ਰੂਫ ਵੀ ਕਰਕੇ ਦੱਸਦਾ ਕਿ ਅਸੀਂ ਬੱਚਿਆਂ ਲਈ ਕੀਤਾ, ਬੱਚਿਆਂ ਤੱਕ ਦੀ ਬੱਚੇ ਤੱਕ ਅਗਲੇ ਨੇ ਕੈਮਰੇ ਤੇ ਦਿਖਾਤੇ ਵੀ ਆਹ ਦੇਖੋ ਬੱਚੇ ਆਹ ਚੀਜ਼ਾਂ ਨੇ। ਜੇ ਇਹਨਾਂ ਤੋਂ ਗਲਤੀ ਹੋ ਗਈ, ਇਹਨਾਂ ਨੇ ਮਾਫੀ ਮੰਗ ਲਈ, ਉਹ ਵੀ ਮਾਂ ਕਾਲੀ ਤੋਂ, ਆਪਾਂ ਸਾਰੇ ਮਾਂ ਕਾਲੀ ਤੋਂ ਉੱਪਰ ਆ, ਫੇਰ ਵੀ ਆਪਾਂ ਇਹਨਾਂ ਨੂੰ ਪਰੇਸ਼ਾਨ ਬਿਨਾਂ ਮਤਲਬ। ਜਿਹੜਾ ਅੱਜ ਹਾਲਾਤ ਦੇਖੋ, ਕੁੜੀ ਨੂੰ ਕੁਝ ਹੋ ਗਿਆ। ਮੈਂ ਪਰਸੋਂ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਚ ਕੁਝ ਹੋ ਗਿਆ, ਕੋਈ ਪਰਿਵਾਰ ਨੂੰ ਕੁਝ ਨੁਕਸਾਨ ਹੋ ਗਿਆ, ਤਾਂ ਆਪਾਂ ਕੋਈ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਏਗਾ। ਜਿਹੜੇ ਇਹ ਕਰ ਰਹੇ ਵਿਚਾਰੇ, ਚਲੋ ਵੀ ਮੇਰੇ ਭਰਾ ਨੇ, ਇਹ ਵੀ ਕੋਈ ਸੰਤ ਸਮਾਜ ਤੋਂ, ਕੋਈ ਗੁਰੂ ਜੀ ਆ, ਸਾਰੇ ਬੜੇ ਬੁੱਧੀਮਾਨ ਨੇ, ਸਮਝਦਾਰ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਫਿਰ ਇਹਨਾਂ ਵੱਲੋਂ, ਕੁੜੀ ਵੱਲੋਂ ਮੈਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਤੁਹਾਡਾ ਮਨ ਸੈਟੀਸਫਾਈ ਨਹੀਂ, ਮੈਂ ਮਾਫੀ ਤੁਹਾਡੇ ਆ ਕੇ ਮੰਗ ਲੈਣਾ, ਪਰ ਇਹਨਾਂ ਨੂੰ ਬਹੁਤ ਜ਼ਿਆਦਾ ਜਲੀਲ ਨਾ ਕਰੋ ਯਾਰ। ਇਹਨਾਂ ਜਲੀਲ ਕਰਨ ਦੀ ਵੀ ਹੱਦ ਇੱਕ ਸੀਮਾ ਹੁੰਦੀ ਹੈ। ਆਪਾਂ ਇਨਸਾਨ ਆ, ਇਨਸਾਨੀਅਤ ਵੀ ਹੈਗੀ ਸਾਡੇ 'ਚ। ਜੇ ਇਹਨਾਂ ਦੇ ਪਰਚਾ ਦਿਲਾਣਾ ਬੜਾ ਜ਼ਰੂਰੀ ਤੁਹਾਨੂੰ ਸਭ ਨੂੰ ਲੱਗ ਰਿਹਾ ਵੀ ਮੈਨੂੰ ਦੇਸ਼ ਦਾ ਸਭ ਤੋਂ ਵੱਡਾ, ਪੰਜਾਬ ਦਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹੀ ਆ। ਤੇ ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਦੇ ਵਿੱਚ ਕੋਈ ਮਾਤਾ ਕਾਲੀ, ਹਨੂਮਾਨ ਜੀ, ਸ਼ੇਰਾਵਾਲੀ ਮਾਤਾ ਦਾ ਸਰੂਪ ਧਾਰਨ, ਉਹਨਾਂ ਦੇ ਡਾਇਰੈਕਟਰਾਂ ਦੇ, ਐਕਟਰਾਂ ਦੇ ਮੈਂ ਕਿੰਨੇ ਕੁ ਪਰਚੇ ਦਰਜ ਕਰਾਤੇ, ਕਿੰਨੀਆਂ ਕੁ ਕਾਰਵਾਈਆਂ ਕਰਾਤੀਆਂ, ਮਰਿਆਂ ਦੇ ਮਗਰ ਹੀ ਪੈ ਜਾਓ। ਅੱਜ ਇੱਕ ਸੋਮਵਾਰ ਨੂੰ ਅਸੀਂ ਸਾਡੀ ਸ਼ਿਵ ਸੈਨਾ ਹਿੰਦ ਦਾ ਡੈਪੂਟੇਸ਼ਨ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੇ ਅਸੀਂ ਮੰਗ ਪੱਤਰ ਵੀ ਦੇਵਾਂਗੇ ਸੀਐਮ ਸਾਹਿਬ ਦੇ ਨਾਮ ਤੇ, ਐਸਐਸਪੀਆਂ ਨੂੰ ਵੀ, ਜਿਹੜੇ ਇਦਾਂ ਦੇ ਕੋਈ ਚੀਜ਼ਾਂ ਨੇ, ਕੋਈ ਕਿਸੇ ਨੂੰ ਵਿਸ਼ੇਸ਼ ਰੂਪ ਤੇ ਬਲੈਕਮੇਲ ਨਾ ਕੀਤਾ ਜਾਵੇ।
ਨਿਸ਼ਾਂਤ ਜੀ, ਹੁਣ ਤੁਸੀਂ ਇੱਥੇ ਪਹੁੰਚੇ ਹੋ, ਕਿਸ ਨਤੀਜੇ ਤੇ ਪਹੁੰਚੇ ਹੋ ਤਾਂ ਕੀ?
ਮੈਂ ਤਾਂ ਸਿਰਫ ਇੱਕ ਹਾਲ ਪੁੱਛਣ ਆਇਆ, ਜਿੱਦਾਂ ਅਰਮਾਨ ਜੀ ਨੇ ਦੱਸਿਆ ਕਿ ਪਰੇਸ਼ਾਨ ਆ, ਇਹਨਾਂ ਦੇ ਘਰੇ ਵੀ ਮੈਨੂੰ ਕਿਸੇ ਦਾ ਫੋਨ ਆਇਆ ਸੀ ਵੀ ਘਰ 'ਚ ਕੋਈ ਰੋਟੀ ਨਹੀਂ ਖਾ ਰਿਹਾ, ਵੀ ਆਹ ਪਰੇਸ਼ਾਨ, ਚਲੋ ਹੁੰਦੀ ਹੈ ਪਰੇਸ਼ਾਨੀ, ਜੋ ਇਦਾਂ ਹਰ 15 ਮਿੰਟ ਬਾਅਦ ਜਿਨ੍ਹਾਂ ਦੀਆਂ ਚੰਗੀਆਂ ਵੀਡੀਓ ਆਉਂਦੀਆਂ ਹੁਣ ਉਹਨਾਂ ਦੇ ਖਿਲਾਫ ਗਾਲਾਂ ਕੱਢਣ ਲੋਕ।
महाराज जी, मैं एक बात कहना चाहूंगा, देखो हम इस हॉस्पिटल में हैं, हॉस्पिटल में तो इसी सेटिंग नहीं होती होगी शायद। मेरे बच्चे यहीं हुए हैं और उसमें कॉलम होता है हिंदू है या मुस्लिम, उनसे ना डेट ऑफ बर्थ मंगा लो, वो कॉलम भी ले।
ਉਹ ਭਾਈ ਯਾਰ ਕੀ ਹਿੰਦੂ ਮੁਸਲਿਮ ਆ, ਦਿਖਾਈ ਜਰਾ ਕੱਢ ਕੇ। ਆ ਦੇਖੋ, ਹਿੰਦੂ ਮੁਸਲਿਮ ਕੇ ਵਾਲਾ ਸਰਟੀਫਿਕੇਟ ਆ ਦੇਖੋ, ਆ ਤਾਂ ਨਹੀਂ 15 ਮਿੰਟਾਂ 'ਚ 2 ਦਿਨਾਂ 'ਚ ਤਿਆਰ ਹੋ ਗਿਆ।
ਮਤਲਬ ਯਾਰ ਇੱਕ ਬੰਦੇ ਨੂੰ ਜਲੀਲ, ਚੱਲ ਜੇ ਮੁਸਲਮਾਨ ਵੀ ਹੁੰਦਾ ਇਹਨੂੰ ਆਪਾਂ ਫਾਂਸੀ ਲਾ ਦੂੰਗੇ ਬਈ। ਅੱਛਾ, ਫਿਰ ਗੱਲਾਂ ਕਰ ਰਹੇ ਆ, ਇਹਨੇ ਵਿਆਹ ਕਰਾਏ ਆ। ਯਾਰ ਦੋ ਜਦੋਂ ਵਿਆਹ ਕਰਾਏ ਸੀ ਤੁਸੀਂ ਉਦੋਂ ਰੌਲਾ ਪਾ ਲੈਂਦੇ। ਬਾਕੀ ਜਿਹਨੇ ਕਰਾਇਆ ਜੀ, ਕਿੰਨੇ ਬਾਲੀਵੁੱਡ ਦੇ, ਹਾਲੀਵੁੱਡ ਦੇ ਕਿੰਨੇ ਐਕਟਰ, ਕਿੰਨੇ ਰਾਜੇ ਮਹਾਰਾਜੇ ਸਾਡੇ ਸੀਐਮ ਰਹਿ ਲਏ, ਦੋ ਦੋ ਵਿਆਹ ਕਰਾਏ ਜਿਨ੍ਹਾਂ ਨੇ, ਜਿਨ੍ਹਾਂ ਦੇ ਮਹਿਲਾਂ 'ਚ ਸ਼ਰੇਆਮ ਪਾਕਿਸਤਾਨ ਦੇ ਲੋਕ ਰਹਿੰਦੇ, ਉਹਨਾਂ ਵਾਸਤੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੋਈ। ਉਹਨਾਂ ਵਾਸਤੇ ਤਾਂ ਸਾਡੇ ਕੋਲ ਅਗਲੇ ਜੁੱਤੀ ਫੇਰਨੀ ਸੀ ਬੋਲਦੇ ਤਾਂ, ਜੇ ਉਹਨਾਂ ਦੇ ਖਿਲਾਫ ਬੋਲੂੰਗਾ ਤਾਂ ਜੁੱਤੀ ਫੇਰੂਗੇ ਵੀ ਯਾਰ ਇਹਨਾਂ ਨੂੰ ਜੀਣਾ ਤੁਸੀਂ ਦੁਰਭਰ ਕੀਤਾ ਹੋਇਆ। ਜਦ ਇਹਦੀਆਂ ਵਾਈਫਾਂ ਨੂੰ ਕੋਈ ਪ੍ਰੋਬਲਮ ਨਹੀਂ, ਮੈਂ ਫੇਰ ਕਹਿੰਦਾ ਮੈਂ ਦੋ ਵਿਆਹ ਜਾਂ ਤਿੰਨ ਵਿਆਹ ਦੇ ਕੋਈ ਉਹ ਮੈਂ ਤਾਂ ਨਹੀਂ ਕਰਦਾ, ਪਰ ਜੇ ਅਗਲੇ ਖੁਸ਼ੀ ਨਾਲ ਰਹਿ ਰਹੇ, ਆਪਾਂ ਨੂੰ ਕੀ ਰਾਈਟ ਆ ਵੀ ਉਹਨਾਂ ਨੂੰ।
ਤੁਸੀਂ ਹੁਣ ਪਾਇਲ ਨੂੰ ਭੈਣ ਬਣਾਇਆ?
ਬਿਲਕੁਲ ਭੈਣ ਬਣਾਇਆ, ਭੈਣ ਬਣਾਇਆ, ਭੈਣ ਬਣ ਕੇ ਦਿਖਾਊਂਗਾ। ਮੈਂ ਸਰੇਆਮ ਕਹਿ ਰਿਹਾ ਕੈਮਰੇ ਮੂਹਰੇ, ਜੇ ਇਹ ਵੀ ਬਿਨਾਂ ਮਤਲਬ ਤੋਂ ਕਿਸੇ ਕੋਲੋਂ ਜੇ ਝੁਕੂਗੇ ਬਿਨਾਂ ਮਤਲਬ ਤੋਂ, ਮਾਤਾ ਭੋਲੇ ਸ਼ੰਕਰ, ਸ਼ਿਵਜੀ, ਹਨੂਮਾਨ ਜੀ, ਮਾਂ ਕਾਲੀ ਦੇ ਦਰਬਾਰ 'ਤੇ ਜਾ ਕੇ ਝੁਕ ਆਏ ਆ। ਇਸ ਤੋਂ ਇਲਾਵਾ ਜਿਹਨਾਂ ਮੁਕੱਦਮਾ ਦਰਜ ਕਰਾਉਣਾ ਕੋਈ ਗੱਲ ਨਹੀਂ, ਹੋ ਜਾਊਗਾ, ਜ਼ਮਾਨਤ ਹੋ ਜਾਊਗੀ, ਜੇਲ੍ਹ ਜਾਇਓਗੇ, ਇਸ ਤੋਂ ਫਾਂਸੀ ਤਾਂ ਨਹੀਂ ਲੱਗਣ ਲੱਗੀ। ਪਰ ਇੱਕ ਇਨਸਾਨੀਅਤ ਵੀ ਦੇਖੋ ਯਾਰ ਮਾੜੀ ਮੋਟੀ, ਜੱਜ ਵੀ ਹੈਗੇ ਆ, ਉਹਨਾਂ ਦੇ ਵੀ ਇਨਸਾਨ ਆ, ਪੁਲਿਸ ਅਫਸਰਾਂ ਦੇ ਵੀ ਇਨਸਾਨ ਨੇ ਉਹ ਵੀ, ਉਹਨਾਂ ਦੇ ਵੀ ਦਿਲ ਆ, ਉਹਨਾਂ ਦਾ ਵੀ ਹਾਰਟ ਆ। ਆਪਾਂ ਕਿਸੇ ਨੂੰ ਇੰਨਾ ਵੀ ਦੇਖੋ ਕੀ ਹਾਲਾਤ ਹੈ ਕੁੜੀ ਦੇ।
ਤੁਸੀਂ ਇਹਨਾਂ ਦੇ ਹੱਕ 'ਚ ਹੋ?
ਕਿਹੜਾ ਖਿਲਾਫ ਇੱਥੇ ਜਿੰਨੇ ਆਪਾਂ ਖੜੇ ਆ? ਤੁਹਾਡੀ ਆਤਮਾ ਕਹਿੰਦੀ ਆ ਵੀ ਜੇ ਇਹਨਾਂ ਨੇ ਇੱਕ ਦੱਸੋ, ਤੁਸੀਂ ਸੀਨੀਅਰ ਜਰਨਲਿਸਟ ਹੋ ਸ਼ੁਕਲਾ ਸਾਹਿਬ, ਤੁਸੀਂ ਇਹਨੇ ਮੈਂ 15 10 15 ਸਾਲਾਂ ਤੋਂ ਜਾਣਦਾ, ਇਹਨਾਂ ਨੇ ਗਲਤੀ ਕੀਤੀ, ਇਹਨਾਂ ਨੇ ਤੁਹਾਡੇ ਮੀਡੀਆ ਸਾਹਮਣੇ ਮੈਂ ਕਿਹਾ ਤਿੰਨ ਚਾਰ ਵਾਰ ਮਾਫੀ ਮੰਗ ਲਈ, ਮਾਤਾ ਕਾਲੀ ਤੋਂ ਮਾਫੀ ਮੰਗ ਲਈ, ਆਪਾਂ ਇਸ ਤੋਂ ਵੱਡੇ ਆ। ਔਰ ਮੇਰੀ ਗੱਲ ਸੁਣੋ, ਇਹ ਗੱਲ ਸੁਣੋ, ਤੇਰੀ ਵਾਈਫ ਤੇਰੀ ਪਿਆਰੀ ਹੈ ਨਾ, ਹੱਥ ਸਿਰ ਤੇ ਰੱਖ ਬਈ, ਦੱਸ ਤੇਰੇ ਤੋਂ ਕਿਸੇ ਨੇ ਮੇਰੇ ਸੰਗਠਨ ਦੀ 1 ਰੁਪਈਏ ਦੀ ਵੀ ਡਿਮਾਂਡ ਕੀਤੀ ਹੋਵੇ ਜਾਂ ਕਿਸੇ ਨੇ ਮੰਗਿਆ
ਪਰ ਹਿੰਦੂ ਸੰਗਠਨ ਕਹਿ ਰਹੇ ਹੈ, ਕਹਿੰਦੇ
देखो, हाँ जी, मैं एक बात बोलना चाहूंगा, शायद मुझे नहीं पता लोगों को झूठी लगती, पर मेरी वाइफ मेरे बच्चों से बड़ा कुछ भी नहीं है।
ਹੋਵੇ? ਮੈਂ ਤੈਨੂੰ ਕੀ ਕਿਹਾ ਸੀ ਤੈਨੂੰ ਆਉਣ ਤੋਂ ਪਹਿਲਾਂ?
तो मैं आज ना मेरी वाइफ के सिर पे हाथ रख के बोलता हूँ, किसी ने मुझे 1 रुपए की डिमांड नहीं की। हाँ, बहुत सारे लोग ऐसे हैं जो मुझे ब्लैकमेल कर रहे हैं, उनके नाम भी मैं दूंगा बहुत जल्दी, पर ये दीपांशु या फिर कोई भी हो, किसी ने मुझे पैसे के लिए नहीं बोला।
ਔਰ ਮੈਨੂੰ ਮੈਸੇਜ ਲੱਗ ਰਿਹਾ ਪ੍ਰਧਾਨ ਜੀ ਕਿੰਨੇ ਆਏ ਕਿੰਨੇ ਗਏ। ਉਹ ਮੈਂ ਕਿਹਾ ਯਾਰ ਇਦਾਂ ਦੀ ਕੋਈ ਗੱਲ ਨਹੀਂ, ਸਹੁੰ ਲੱਗੇ। ਮੈਂ ਨਹੀਂ ਕਹਿੰਦਾ ਮੈਂ ਦੁੱਧ ਦਾ ਧੋਤਾ ਆ, ਮੈਂ ਫੇਰ ਕਹਿ ਰਿਹਾ ਮੈਂ ਦੁੱਧ ਦਾ ਧੋਤਾ, ਪਰ ਮੈਂ ਕਹਿ ਰਿਹਾ ਇਹਨਾਂ ਤੋਂ ਇੱਕ ਮੈਂ ਕਸਮ ਦਵਾ ਕੇ ਆਪਣੇ, ਮੈਂ ਵੀ ਤੇਰੀ ਕਸਮ ਖਾਨਾ ਮਾਂ ਕਾਲੀ ਦੀ, 1 ਰੁਪਈਆ ਨਾ ਲਿਆ ਨਾ ਲਵਾਂਗਾ, ਔਰ ਨਾ ਮੇਰੇ ਕਿਸੇ ਬੰਦੇ ਨੇ ਲਿਆ। ਮੈਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਵੀ ਸਾਡੇ ਕੋਲ ਤੂੰ ਆਇਆ, ਜੇ ਅੱਜ ਤੋਂ ਬਾਅਦ ਤੂੰ ਕਿਸੇ ਨੂੰ ਕੋਈ ਰੁਪਈਆ ਵੀ ਦਿੱਤਾ, ਜੇ ਤੂੰ ਬਲੈਕਮੇਲ ਹੋਇਆ, ਕਿਸੇ ਨੂੰ ਰੁਪਈਆ ਦਿੱਤਾ, ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਠੀਕ।
ਸੋ ਸਭ ਨੂੰ ਬੇਨਤੀ ਹੈ, ਮੈਂ ਫੇਰ ਮਾਫੀ ਤੁਹਾਡੇ ਸਾਰਿਆਂ ਤੋਂ ਮੰਗਦਾ ਕਿ ਜਿਹੜੇ ਇਸ ਇਸ਼ੂ ਨੂੰ ਚੱਕ ਰਹੇ ਬੰਦ ਕਰੋ, ਇਹਨਾਂ ਨੂੰ ਜੀ ਲੈਣ ਦਿਓ, ਇਹਨਾਂ ਨੂੰ ਜੀ ਲੈਣ ਦਿਓ, ਇਹਨਾਂ ਨੂੰ ਜਲੀਲ ਨਾ ਇੰਨਾ ਕਰੋ ਕਿ ਵਿਚਾਰੇ ਕੁਝ ਹੋਰ ਕਰ ਲੈਣ।
गलती हमारी है, देखो हम माफी मांग रहे हैं।